ਹਾਂਜੀ ਮੈਡਮ, ਅੱਜ ਜਿਹੜਾ ਤੁਸੀਂ ਚਾਰਜ ਦਿੱਤਾ ਥਾਣੇ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮਤਲਬ ਇੱਥੇ ਲੱਗੇ ਹਾਂ। ਮੈਨੂੰ ਉਹਨਾਂ ਨੇ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਂ ਆਪਣੀ ਤਹਿ ਦਿਲੀ ਨਾਲ ਇਹ ਆਪਣੀ ਡਿਊਟੀ ਨਿਭਾਉਂਗੀ ਔਰ ਇਮਾਨਦਾਰੀ ਨਾਲ ਕੰਮ ਕਰੂੰਗੀ ਔਰ ਮੈਂ thanks ਕਰਦੀ ਹਾਂ ਸੀਪੀ ਸਾਹਿਬ ਦਾ। ਔਰ ਮੈਂ ਪਬਲਿਕ ਨਾਲ ਵੀ ਇਹੀ ਡਿਮਾਂਡ ਕਰਦੀ ਹਾਂ, ਉਹਨਾਂ ਤੋਂ ਰਿਕੁਐਸਟ ਕਰਦੀ ਹਾਂ ਕਿ ਉਹ ਸਾਡੀ ਪੁਲਿਸ ਦੀ ਪੂਰੀ ਮਦਦ ਕਰਨ, ਸਾਡੀ ਹੈਲਪ ਕਰਨ, ਕਿਉਂਕਿ ਉਹਨਾਂ ਦੇ ਨਾਲ ਹੀ, ਉਹਨਾਂ ਦੀ ਕੰਟਰੀਬਿਊਸ਼ਨ ਦੇ ਨਾਲ, ਉਹਨਾਂ ਦੇ ਜੇ ਸਾਡੇ ਨਾਲ ਸਹਿਯੋਗ ਹੋਏਗਾ ਤੇ ਅਸੀਂ ਹੋਰ ਵਧੀਆ ਕੰਮ ਕਰਾਂਗੇ ਔਰ ਅੱਛੇ ਤਹਿ ਦਿਲੀ ਨਾਲ ਕਰਾਂਗੇ।
ਮੈਡਮ, ਕ੍ਰਾਈਮ ਬਹੁਤ ਜ਼ਿਆਦਾ ਤੁਹਾਡੇ ਇਲਾਕੇ ਦੇ ਹੈਗਾ, ਉਹਨੂੰ ਰੋਕਣ ਵਾਸਤੇ ਕੀ ਕਰੋਗੇ?
ਹਾਏ, ਮੈਂ ਆਈ ਹਾਂ, ਦੇਖੂੰਗੀ ਇਹ 'ਤੇ ਜੋ ਵੀ ਸਾਨੂੰ ਲੱਗਿਆ ਵੀ ਜੋ ਕਰਨ ਯੋਗ ਹੈਗਾ, ਉੱਤੇ ਅਸੀਂ ਕੰਮ ਕਰਾਂਗੇ ਚੰਗੀ ਤਰ੍ਹਾਂ ਔਰ ਕ੍ਰਾਈਮ ਤੇ ਕੰਟਰੋਲ ਕਰਾਂਗੇ।
ਹਰਮੰਦਰ ਸਾਹਿਬ ਤੁਹਾਡਾ ਏਰੀਆ ਹੈਗਾ, ਕਾਫੀ ਵੀਆਈਪੀ ਰੂਟ ਲੱਗਦੇ ਹੈ, ਕਿਸ ਤਰ੍ਹਾਂ ਕਰੋਗੇ ਕੰਮ ਉਹਨਾਂ ਦਾ?
ਕੋਈ ਨਾ, ਸਾਨੂੰ ਗਾਈਡਲਾਈਨ ਦਿੰਦੇ ਆ ਸਾਡੇ ਸੀਨੀਅਰ ਆਫੀਸਰ ਹੀ, ਉਹਨਾਂ ਦੇ ਹਿਸਾਬ ਨਾਲ ਹੀ ਅਸੀਂ ਕਰਦੇ ਹਾਂ, ਉਹਨਾਂ ਨੂੰ ਪਲਾਨ ਕਰਦੇ ਹਾਂ। ਸਾਡੀ ਪਹਿਲਾਂ ਹੀ ਟੀਮ ਹੁੰਦੀਆਂ, ਸਾਰਾ ਹੀ ਉਹਨੂੰ ਵੈਲ ਵਧੀਆ ਤਰ੍ਹਾਂ ਮੈਨੇਜ ਕਰੀਦਾ ਹੈ, ਸਾਰਾ ਹੀ ਉਹਨਾਂ ਦੇ ਹਿਸਾਬ ਨਾਲ ਚੱਲਦਾ।